ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦੀ ਯੋਗ ਅਗਵਾਈ ਹੇਠ ਸਾਰੇ ਹੀ ਪੰਜਾਬ ਦੇ ਵਿੱਚ ਪੰਜਾਬ ਸਿੱਖਿਆ ਕ੍ਰਾਂਤੀ ਦੀ ਲਹਿਰ ਜੋ ਚੱਲ ਰਹੀ ਹੈ, ਉਸ ਦੇ ਤਹਿਤ ਅੱਜ ਬਸਤੀ ਦਾਨਿਸ਼ਮੰਦਾਂ ਵਿੱਚ ਸਕੂਲ ਆਫ ਐਮੀਨੈਂਸ ਦੇ ਵਿੱਚ ਜੋ ਦੋ ਕਮਰੇ ਸਮਾਰਟ ਕਲਾਸਰੂਮ ਬਣਾਏ ਗਏ ਨੇ, ਜਿਹਦੀ ਕਾਸਟ ਇੱਕ ਕਮਰੇ ਦੀ 9,55,000 ਰੁਪਏ ਆਈ ਹੈ। ਸੋ ਟੋਟਲ ਜੋ ਹੈ ਤਕਰੀਬਨ 19-20 ਲੱਖ ਰੁਪਇਆ ਦੋ ਸਮਾਰਟ ਰੂਮਾਂ ਤੇ ਲੱਗਾ ਹੈ ਔਰ ਮੈਂ ਦੇਖਿਆ ਬਹੁਤ ਵਧੀਆ ਕਮਰੇ ਬਣੇ ਹਨ। ਸਾਡੇ ਬੱਚੇ ਕੱਲ੍ਹ ਨੂੰ ਇੱਥੇ ਪੜ੍ਹਨਗੇ ਔਰ ਅਸੀਂ ਅੱਜ ਦੋ ਕਮਰੇ ਉਦਘਾਟਨ ਕਰਕੇ ਜਨਤਾ ਨੂੰ, ਸਕੂਲ ਦੇ ਬੱਚਿਆਂ ਨੂੰ ਸਮਰਪਿਤ ਕੀਤੇ ਨੇ ਤਾਂ ਕਿ ਬੱਚੇ ਇੱਥੇ ਅੱਛੇ ਮਾਹੌਲ 'ਚ ਪੜ੍ਹ ਸਕਣ। ਸੋ ਮੈਂ ਇੱਕ ਵਾਰੀ ਫੇਰ ਬਹੁਤ ਬਹੁਤ ਧੰਨਵਾਦ ਕਰਨਾ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਜੀ ਦਾ ਔਰ ਸਾਡੇ ਪੰਜਾਬ ਦੇ ਐਜੂਕੇਸ਼ਨ ਮਿਨਿਸਟਰ ਸਰਦਾਰ ਹਰਜੋਤ ਸਿੰਘ ਬੈਂਸ ਜੀ ਦਾ, ਉਹਦੇ ਨਾਲ ਨਾਲ ਸਾਰਾ ਹੀ ਜੋ ਸਕੂਲ ਦੇ ਪ੍ਰਿੰਸੀਪਲ ਮੈਡਮ ਔਰ ਸਾਰੇ ਸਟਾਫ, ਜਿਨ੍ਹਾਂ ਨੇ ਬੜੀ ਮਿਹਨਤ ਔਰ ਲਗਨ ਦੇ ਨਾਲ ਇਹਨਾਂ ਕਮਰਿਆਂ ਦਾ ਜੋ ਨਿਰਮਾਣ ਕਰਾਇਆ ਹੈ, ਮੈਂ ਉਹਨਾਂ ਨੂੰ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਅੱਜ ਮੇਰੇ ਨਾਲ ਹਲਕਾ ਦਾ ਕੌਂਸਲਰ ਮੇਰੇ ਵੀਰ ਸੰਦੀਪ ਵਰਮਾ ਜੀ, ਉਹਦੇ ਨਾਲ ਸਾਡੇ ਪ੍ਰਿੰਸੀਪਲ ਮੈਡਮ, ਉਹਦੇ ਨਾਲ ਸਾਡੇ ਮੈਡਮ ਬਲਾਕ ਅਫਸਰ ਫਲੋਰਾ ਜੀ ਔਰ ਸਾਡੇ ਵੈਸਟ ਵੱਲੋਂ ਕੋਆਰਡੀਨੇਟਰ ਸੰਜੀਵ ਭਗਤ ਜੀ ਔਰ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਸੁਭਾਸ਼ ਭਗਤ ਜੀ, ਇੰਸਪੈਕਟਰ ਸ਼ਿੰਗਾਰਾ ਸਿੰਘ ਜੀ ਔਰ ਜੇਈ ਬਲਜਿੰਦਰ ਜੀ, ਅਸੀਂ ਸਾਰੇ ਹੀ ਅੱਜ ਜੋ ਹੈ ਇਕੱਠੇ ਹੋ ਕੇ ਉਦਘਾਟਨ ਕਰਨ ਲਈ ਆਏ ਹਾਂ। ਸੋ ਮੈਂ ਸਾਰਿਆਂ ਨੂੰ ਅੱਜ ਦੇ ਸ਼ੁਭ ਦਿਹਾੜੇ ਉੱਪਰ ਲੱਖ ਲੱਖ ਵਧਾਈ ਦਿੰਦਾ ਹਾਂ। ਜੈ ਭਾਰਤ, ਜੈ ਹਿੰਦ।